ਜਿੰਨੇ ਵੀ ਕਬੂਤਰਬਾਜ਼ ਭਰਾ ਮੇਰੇ ਚੈਨਲ ਦੇ ਨਾਲ ਵੀਰੇ ਜੁੜੇ ਹੋਏ ਨੇ, ਸਾਰਿਆਂ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਜਿਹੜੇ ਭਰਾ ਮੇਰੇ ਨਾਲ ਜੁੜੇ ਹੋਏ ਨੇ। ਅੱਜ ਵਾਲੀ ਵੀਡੀਓ ਜਿਹੜੀ ਬਣਾਉਣ ਲੱਗੇ ਆ ਵੀਰੇ, ਤੁਹਾਡੇ ਲਈ ਖੁਸ਼ਖਬਰੀ ਆ ਬਈ ਜਿਹੜੇ ਬਾਹਰਲੇ ਪ੍ਰੋਡਕਟ ਰਹਿ ਗਏ ਸੀਗੇ, ਹੁਣ ਆਪਾਂ ਵੀਡੀਓ ਬਣਾ ਕੇ ਪਾਇਆ ਕਰਾਂਗੇ। ਤਾਂ ਚੈਨਲ ਵੀਰੇ ਸਬਸਕ੍ਰਾਈਬ ਕਰ ਲਿਓ, ਜਿਹੜੇ ਨਵੇਂ ਮੁੰਡੇ ਨਾਲ ਜੁੜ ਰਹੇ ਨੇ, ਵੀਡੀਓ ਦੇਖ ਰਹੇ ਨੇ, ਕਿਉਂਕਿ ਪਹਿਲਾਂ ਜਿਹੜਾ ਬਾਜ਼ੀਆਂ ਦਾ ਸੀਜ਼ਨ ਚੱਲ ਰਿਹਾ ਸੀਗਾ, ਤਾਂ ਕਰਕੇ ਆਪਾਂ ਵੀਡੀਓ ਬਣਾਉਣੋਂ ਹਟ ਗਏ ਸੀਗੇ। ਤੁਹਾਨੂੰ ਪਤਾ ਵੀਰੇ ਸਾਰਿਆਂ ਨੂੰ, ਹਰ ਇੱਕ ਬੰਦਾ ਬਿਜੀ ਸੀ ਬਾਜ਼ੀਆਂ ਦੇ ਸੀਜ਼ਨ ਦੇ ਵਿੱਚ, ਤਕਰੀਬਨ ਕਿਸੇ ਕੋਲੇ ਟਾਈਮ ਨਹੀਂ ਹੁੰਦਾ, ਹੈ ਨਾ? ਹਰ ਇੱਕ ਬੰਦਾ ਬਿਜੀ ਸੀ, ਬਾਜ਼ੀਆਂ ਦਾ ਸੀਜ਼ਨ ਚੱਲਦਾ ਸੀ। ਹੁਣ ਥੋੜ੍ਹਾ ਜਿਹਾ ਆਫ ਸੀਜ਼ਨ ਆ, ਹੁਣ ਆਪਾਂ ਵੀਡੀਓ ਬਣਾ ਕੇ ਪਾਇਆ ਕਰਾਂਗੇ। ਤੁਹਾਡੇ ਜਿੰਨੇ ਤੁਸੀਂ ਭਰਾ ਨਾਲ ਜੁੜੇ ਹੋਏ ਹੋ, ਤੁਹਾਡੇ ਕੋਲੇ ਟਾਈਮ ਵੀ ਹੈਗਾ, ਸਮਾਂ ਵੀ ਹੈਗਾ ਵੀਡੀਓ ਦੇਖਣ ਦਾ ਤੇ ਸੁਣਨ ਦਾ, ਹੈ ਨਾ? ਤਕਰੀਬਨ 25-30 ਪ੍ਰੋਡਕਟ ਨੇ ਜਿਹੜੇ ਬਾਹਰਲੇ, ਉਹ ਮੈਂ ਪਾਏ ਵੀ ਹੋਏ ਨੇ ਆਪਣੇ ਚੈਨਲ ਦੇ ਉੱਤੇ। ਬਾਹਰਲੇ ਗਲੂਕੋਜ਼ ਰਿਕਵਰੀ ਵਾਲੇ POWDER, ਐਨਰਜੀ ਵਾਲੇ POWDER, ਐਨਰਜੀ ਦੀਆਂ ਗੋਲੀਆਂ ਮੈਂ ਚੈਨਲ ਦੇ ਉੱਤੇ ਪਾਈਆਂ ਵੀ ਹੋਈਆਂ ਨੇ। ਜਿਹੜੇ ਭਰਾ ਨਾਲ ਜੁੜੇ ਨੇ, ਅੱਜ ਨਵੇਂ ਮੁੰਡੇ ਵੀਡੀਓ ਦੇਖ ਰਹੇ ਨੇ, ਤਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ 25-30 ਬਾਹਰਲੇ ਪ੍ਰੋਡਕਟ ਨੇ ਜਿਹੜੇ ਉਹ ਮੈਂ ਚੈਨਲ ਦੇ ਉੱਤੇ ਪਾਏ ਹੋਏ ਨੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪ੍ਰੋਡਕਟ ਰਹਿ ਗਏ, ਉਹ ਵੀ ਵੀਰੇ ਪਾਇਆ ਕਰਾਂਗੇ ਆਪਾਂ ਵੀਡੀਓ ਬਣਾ ਕੇ। ਜਿਹੜੇ ਟੌਪ ਕਲਾਸ ਕਬੂਤਰਬਾਜ਼ੀ ਦੇ ਪ੍ਰੋਡਕਟ ਨੇ, ਜਰਮਨ ਹੋਈ ਚਾਹੇ Belgium, Canada, America, Italy, France, ਇਹਨਾਂ ਕੰਟਰੀਆਂ ਦੇ ਵਿੱਚ ਜਿਹੜੇ ਬਾਹਰਲੇ ਪ੍ਰੋਡਕਟ ਮੌਜੂਦ ਨੇ ਕਬੂਤਰਬਾਜ਼ੀ ਦੇ, ਜਿਹੜੇ ਵਧੀਆ ਬ੍ਰਾਂਡ ਨੇ, ਕਹਿਣ ਦਾ ਮਤਲਬ ਹੈ, ਉਹ ਵੀਰੇ ਆਪਾਂ ਸਾਰਿਆਂ ਦੀ ਵੀਡੀਓ ਪਾਵਾਂਗੇ ਹੁਣ ਬਣਾ ਕੇ। ਕਰਨਾ ਕਰਾਉਣਾ ਬਾਬੇ ਨਾਨਕ ਦੇ ਹੱਥ ਆ, ਜਿਹੜੀ ਜਿੱਤ ਆ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਣੀ ਆ, ਹੈ ਨਾ? ਪਰ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਆ। ਜਿਹੜੀ ਗੱਲ ਦੱਸਾਂਗੇ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਬਾਈ ਆਪਾਂ ਵੀਡੀਓ ਬਣਾਈ ਦੀ ਆ। ਆਪਾਂ ਸਮਾਂ ਨਹੀਂ ਖਰਾਬ ਕਰਦੇ ਬਾਈ ਤੁਹਾਡਾ। ਜਿੰਨੇ ਵੀ ਮੇਰੇ ਭਰਾ ਨਾਲ ਜੁੜੇ ਹੋਏ ਨੇ ਕਬੂਤਰਬਾਜ਼ ਵੀਰ, ਤੁਸੀਂ ਮੇਰੀ ਹਰੇਕ ਵੀਡੀਓ ਵੀਰੇ ਜਾ ਕੇ ਦੇਖ ਲਓ, ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਹੀ ਮਿਲੂ। ਜਿੰਨੀਆਂ ਵੀ ਵੀਡੀਓ ਬਣਾ ਕੇ ਪਾਈਆਂ ਨੇ, ਆਪਾਂ ਸਮਾਂ ਖਰਾਬ ਕਰਨ ਨੂੰ ਨਹੀਂ ਪਾਈਆਂ।
ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੂ ਹਰੇਕ ਵੀਡੀਓ ਦੇ ਵਿੱਚੋਂ। ਇਹ ਜਿਹੜੇ ਬਾਹਰਲੇ ਪ੍ਰੋਡਕਟ ਨੇ ਵੀਰੇ, ਛੇਤੀ ਬੰਦਾ ਦੱਸਦਾ ਨਹੀਂ ਕੋਈ। ਅਗਲਾ ਕਹਿ ਦਿੰਦਾ ਬਾਹਰੋਂ POWDER ਮੰਗਾਇਆ, POWDER ਦਾ ਨਾਂ ਕੋਈ ਨਹੀਂ ਦੱਸਦਾ। ਅਗਲਾ ਕਹਿੰਦਾ ਜੀ ਬਾਹਰੋਂ ਗੋਲੀਆਂ ਮੰਗਾਈਆਂ ਨੇ, ਗੋਲੀਆਂ ਦਾ ਨਾਂ ਵੀਰੇ ਕੋਈ ਨਹੀਂ ਦੱਸਦਾ ਵੀ ਕਿਹੜੀ ਕੰਪਨੀ ਦੀਆਂ ਨੇ, ਕੀ ਨਾਂ ਹੈ ਗੋਲੀਆਂ ਦਾ। ਜੇ ਗੱਲ ਸਹੀ ਆ ਤਾਂ ਕਮੈਂਟ ਕਰਕੇ ਦੱਸ ਦਿਓ ਥੱਲੇ, ਵੀਡੀਓ ਚੱਲ ਰਹੀ ਹੈ, ਕਮੈਂਟ ਕਰ ਦਿਓ। ਹਰੇਕ ਇਹ ਅਗਲਾ ਕਹਿ ਤਾਂ ਦਿੰਦਾ ਵੀਡੀਓ ਦੇ ਵਿੱਚ, ਬਾਹਰੋਂ POWDER ਮੰਗਾਇਆ ਜੀ ਮੈਂ ਰਿਕਵਰੀ ਵਾਲਾ, ਬਾਹਰੋਂ ਮੈਂ ਗਲੂਕੋਜ਼ ਮੰਗਾਇਆ। ਬਹੁਤ ਘੱਟ ਬੰਦੇ ਨੇ, ਚਲੋ ਇੱਕ ਦੋ ਬੰਦੇ ਹੈਗੇ ਚੰਗੇ ਜਿਨ੍ਹਾਂ ਨੇ ਬਾਹਰਲੇ ਪ੍ਰੋਡਕਟ ਨੇ ਜਿਹੜੇ ਦਿਖਾਏ ਨੇ। ਦੋ ਤਿੰਨ ਕੁ ਬੰਦੇ ਹੈਗੇ ਕਬੂਤਰਬਾਜ਼ ਵੀਰ ਜਿਨ੍ਹਾਂ ਨੇ ਬਾਹਰਲੇ ਪ੍ਰੋਡਕਟ ਦਿਖਾਏ ਨੇ। ਨਹੀਂ ਬਾਈ, ਕੋਈ ਨਹੀਂ ਦਿਖਾਉਂਦਾ, ਇਹ ਪਰਦੇ ਵਾਲੀਆਂ ਚੀਜ਼ਾਂ ਨੇ। ਜਿਹੜੇ ਨਵੇਂ ਤੁਸੀਂ ਮੁੰਡੇ ਹੋ, ਨਾਲ ਜੁੜੇ ਹੋ, ਮੇਰੇ ਚੈਨਲ ਦੇ ਵੀਡੀਓ ਦੇਖ ਰਹੇ ਹੋ, ਚਾਹੇ ਕੋਈ ਵੀ ਹੈ ਜੀ, ਜਿੰਨੇ ਵੀ ਤੁਸੀਂ ਕਬੂਤਰਬਾਜ਼ ਭਰਾ ਸਤਿਕਾਰਯੋਗ ਹੋ ਸਾਰੇ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ, ਤੇ ਬਾਈ ਬਾਹਰਲੇ ਪ੍ਰੋਡਕਟ ਨੇ ਜਿਹੜੇ, ਇਹਨਾਂ ਦੇ ਵਿੱਚ ਬੰਦੇ ਓਹਲਾ ਰੱਖਦੇ ਨੇ, ਕੋਈ ਨਹੀਂ ਦੱਸਦਾ। ਅਗਲਾ ਕਹਿ ਦਿੰਦਾ ਮੈਂ POWDER ਮੰਗਾਇਆ, ਮੈਂ ਗੋਲੀਆਂ ਮੰਗਾਈਆਂ ਨੇ, ਨਾਂ ਕੋਈ ਨਹੀਂ ਦੱਸਦਾ, ਜਾਂ ਡੱਬੀ ਕੋਈ ਨਹੀਂ ਟੇਬਲ 'ਤੇ ਰੱਖਦਾ ਵੀ ਆਹ ਡੱਬੀ ਮੰਗਾਈ ਆ ਮੈਂ ਬਾਹਰੋਂ ਗੋਲੀਆਂ ਦੀ, ਤਾਕਤ ਵਾਲੀਆਂ ਦੀ। ਊਂ ਕਹਿ ਦਿੰਦਾ ਅਗਲਾ ਮੈਂ POWDER ਮੰਗਾਇਆ। ਕੱਲਾ ਵਰਸਲ ਲਾਗਾ ਦਾ ਕੰਪਨੀ ਦਾ ਜਿਹੜਾ POWDER ਵਿੱਚ ਬੰਦੇ ਦਿਖਾਉਂਦੇ ਨੇ, ਵਰਸਲ ਲਾਗਾ ਕੰਪਨੀ ਆ, ਉਹ ਖੱਟਾ ਜਿਹਾ ਗਲੂਕੋਜ਼ ਆ ਪੀਲੇ ਜਿਹੇ ਰੰਗ ਦਾ। ਅੱਧੇ ਬੰਦੇ ਤਾਂ ਉਹਦੇ ਮਗਰੇ ਪਏ ਹੋਏ ਨੇ ਵਰਸਲ ਲਾਗਾ ਦੇ। ਵੀਰੇ ਘੱਟੋ ਘੱਟ 90 ਬ੍ਰਾਂਡ ਨੇ। ਮੇਰੇ ਹਿਸਾਬ ਨਾਲ 800-900 ਪ੍ਰੋਡਕਟ ਹੈ ਕਬੂਤਰਬਾਜ਼ੀ ਦਾ ਬਾਹਰ, 800-900 ਪ੍ਰੋਡਕਟ, ਘੱਟੋ ਘੱਟ 100 ਤੋਂ ਉੱਪਰ ਬ੍ਰਾਂਡ ਹੈ ਜਿਹੜਾ ਕਬੂਤਰਬਾਜ਼ੀ ਦਾ ਸਮਾਨ ਤਿਆਰ ਕਰਦਾ, ਅੱਡੋ ਅੱਡ ਬ੍ਰਾਂਡ ਨੇ। ਹੁਣ ਤੁਸੀਂ ਆਪ ਹਿਸਾਬ ਲਾ ਲਓ। ਆਪਣੇ ਕੁਝ ਜਿਹੜੇ ਨਵੇਂ ਵੀਰ ਨੇ ਕਬੂਤਰਬਾਜ਼ ਭਰਾ, ਇਹਨਾਂ ਨੂੰ ਵਿਚਾਰਿਆਂ ਨੂੰ ਉਹ ਇਕੱਲਾ ਵਰਸਲ ਲਾਗਾ ਦਾ ਜਿਹੜਾ ਗਲੂਕੋਜ਼ ਆਉਂਦਾ, ਉਹਦਾ ਹੀ ਪਤਾ ਇਕੱਲੇ ਦਾ, ਉਹ ਖੱਟਾ ਜਿਹਾ ਪੀਲੇ ਜਿਹੇ ਰੰਗ ਦਾ ਗਲੂਕੋਜ਼ ਆ ਜਿਹੜਾ ਰਿਕਵਰੀ ਵਾਲਾ। ਵਰਸਲ ਲਾਗਾ ਵੀ ਬਹੁਤ ਵਧੀਆ ਪ੍ਰੋਡਕਟ ਤਿਆਰ ਕਰਦਾ, ਗਲੂਕੋਜ਼ ਬਹੁਤ ਵਧੀਆ ਉਹ ਰਿਕਵਰੀ ਵਾਲਾ ਜਿਹੜਾ ਪੀਲਾ ਜਿਹਾ। ਵਰਸਲ ਲਾਗਾ ਦੇ ਹੋਰ ਵੀ ਰਿਕਵਰੀ ਵਾਲੇ ਕੈਪਸੂਲ, ਐਨਰਜੀ ਵਾਲੀਆਂ ਗੋਲੀਆਂ, ਵਰਸਲ ਲਾਗਾ ਦਾ ਵੀ ਜਿਹੜੀਆਂ ਕਾਲੀਆਂ ਗੋਲੀਆਂ ਨੇ ਐਡਲ ਪਿੱਲ, ਉਹ ਵੀ ਵਧੀਆ ਨੇ ਗੋਲੀਆਂ, ਐਡਲ ਪਿਲਸ। ਵਰਸਲ ਲਾਗਾ ਦੇ ਪ੍ਰੋਡਕਟ ਵੀ ਵਧੀਆ ਨੇ, ਪਰ ਜੇ ਆਪਾਂ ਸੱਜੇ ਖੱਬੇ ਵੀਰੇ ਝਾਤ ਮਾਰੀਏ ਤਾਂ 900 ਤੋਂ ਉੱਪਰ ਪ੍ਰੋਡਕਟ ਹੈ ਕਬੂਤਰਬਾਜ਼ੀ ਦਾ ਜਿਹੜਾ ਬਾਹਰ ਤਿਆਰ ਹੁੰਦਾ ਬਾਹਰਲੀਆਂ ਕੰਟਰੀਆਂ 'ਚ। ਤਾਂ ਜਿੰਨੇ ਵੀ ਤੁਸੀਂ ਵੀਰੇ ਭਰਾ ਨਾਲ ਜੁੜੇ ਹੋ ਨਾ, ਹੁਣ ਆਪਾਂ ਪਾਇਆ ਕਰਾਂਗੇ ਵੀਡੀਓ।
ਨਾਲ ਜੁੜ ਜਾਓ ਸਾਰੇ ਭਰਾ, ਚੈਨਲ ਸਬਸਕ੍ਰਾਈਬ ਕਰ ਲਓ। ਜਿੰਨੇ ਵੀ ਬਾਹਰਲੇ ਪ੍ਰੋਡਕਟ ਰਹਿ ਗਏ, ਹੁਣ ਮੈਂ ਵੀਡੀਓ ਬਣਾ ਕੇ ਪਾਊਂ ਸਾਰਿਆਂ ਦੀ। ਜਿਹੜੇ ਪਾਏ ਹੋਏ ਨੇ ਮੇਰੇ ਚੈਨਲ ਦੇ ਉੱਤੇ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਤਕਰੀਬਨ 25-30 ਪ੍ਰੋਡਕਟ ਪਾਏ ਹੋਏ ਨੇ। ਆਪਾਂ ਤੁਹਾਨੂੰ ਕਿੱਦਾਂ ਵਰਤਣਾ ਉਹ ਵੀ ਦੱਸਾਂਗੇ, ਕਿਹੜਾ ਪ੍ਰੋਡਕਟ ਕਿਹੜੇ ਹਿਸਾਬ ਨਾਲ ਵਰਤਣਾ, ਉਹ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਵੀਰੇ ਪਾਇਆ ਕਰਾਂਗੇ। ਬਾਕੀ ਕਰਨਾ ਕਰਾਉਣਾ ਬਾਬੇ ਨਾਨਕ ਦੇ ਹੱਥ ਆ। ਆਪਾਂ ਪੂਰੀ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਿਹੜੀ ਜਾਣਕਾਰੀ ਆ ਤੁਹਾਨੂੰ ਬਿਲਕੁਲ ਪੂਰੀ ਸਹੀ, ਕਿੱਦਾਂ ਵਰਤਣਾ ਪ੍ਰੋਡਕਟ, ਕੀ ਹਿਸਾਬ ਕਿਤਾਬ ਆ ਇਹਦਾ, ਉਹ ਆਪਾਂ ਸਾਰਾ ਬਾਈ ਵੀਡੀਓ ਬਣਾ ਕੇ ਪਾਇਆ ਕਰਾਂਗੇ, ਸਿਰਫ ਤੁਹਾਡੇ ਨਵੇਂ ਕਬੂਤਰਬਾਜ਼ ਭਰਾਵਾਂ ਦੇ ਲਈ, ਕਿਉਂਕਿ ਇਹ ਜਿਹੜੀਆਂ ਪਰਦੇ ਦੀਆਂ ਗੱਲਾਂ ਨੇ, ਇਹ ਬਾਈ ਕੋਈ ਨਹੀਂ ਦੱਸਦਾ ਹੈਗਾ। ਜਿਹੜੇ ਆ ਪ੍ਰੋਡਕਟ ਨੇ ਬਾਹਰਲੇ, ਇਹਨਾਂ ਦੀ ਨਾ ਕਿਸੇ ਨੇ ਵੀਡੀਓ ਬਣਾ ਕੇ ਪਾਈ ਆ ਪਹਿਲਾਂ, ਨਾ ਕਿਸੇ ਨੇ ਛੇਤੀ ਪਾਉਣੀ ਆ, ਕਿਉਂਕਿ ਇਹ ਪਰਦੇ ਵਾਲੀਆਂ ਚੀਜ਼ਾਂ ਨੇ ਵੀਰ। ਠੀਕ ਹੈ ਜੀ, ਤੁਸੀਂ ਆਪ ਸਮਝਦਾਰ ਹੋ ਮੇਰੇ ਭਰਾ ਸਾਰੇ। ਬਹੁਤ ਆ, 900 ਪ੍ਰੋਡਕਟ ਆ ਬਾਹਰੇ, 900, ਮੰਨ ਲਾ 1000 ਤੋਂ ਵੀ ਉੱਪਰ ਪ੍ਰੋਡਕਟ ਆ ਕਬੂਤਰਬਾਜੀ ਦਾ। ਹੁਣ ਤੁਸੀਂ ਲਾ ਲਓ ਹਿਸਾਬ ਵੀਰੇ, ਹਰੇਕ ਬ੍ਰਾਂਡ ਹੈ ਜਿਹੜਾ 100 ਤੋਂ ਉੱਪਰ ਬ੍ਰਾਂਡ ਹੈ ਕਬੂਤਰਬਾਜੀ ਦਾ ਬਾਹਰ ਜਿਹੜਾ ਸਮਾਨ ਤਿਆਰ ਕਰਦਾ। ਹਰੇਕ ਬ੍ਰਾਂਡ ਜੇ 12 12, 20 20 ਪ੍ਰੋਡਕਟ ਵੀ ਤਿਆਰ ਕਰਦਾ, ਕਿੰਨੇ ਹੋ ਗਏ? ਇੱਕ ਤੋਂ ਇੱਕ ਬ੍ਰਾਂਡ ਪਿਆ ਉੱਪਰ। ਪਰ ਆਪਾਂ ਨੂੰ ਉਹ ਚੀਜ਼ ਇੰਡੀਆ ਮੰਗਾਏ ਦਾ ਫਾਇਦਾ ਜਿਹੜੀ ਕੰਮ ਕਰੇ। ਜਿਹੜੇ ਪ੍ਰੋਡਕਟ ਮੈਂ ਤੁਹਾਨੂੰ ਪਾਊਂਗਾ ਨਾ ਵੀਡੀਓ ਬਣਾ ਕੇ, ਚੈਨਲ ਦੇ ਉੱਤੇ ਪਾਏ ਹੋਏ ਨੇ, ਇਹ ਬਾਈ ਕੰਮ ਕਰਨਗੇ ਹੀ ਕਰਨਗੇ। 100 ਦੇ ਵਿੱਚੋਂ 99% ਇਹ ਪ੍ਰੋਡਕਟ ਕੰਮ ਕਰਦੇ ਹੀ ਕਰਦੇ ਨੇ ਵੀਰੇ, ਜਿਹੜੇ ਮੈਂ ਵੀਡੀਓ ਬਣਾ ਕੇ ਪਾਊਂ ਜਾਂ ਮੇਰੇ ਪਾਏ ਹੋਏ ਨੇ। ਜਿੰਨੇ ਵੀ ਤੁਸੀਂ ਨਵੇਂ ਮੁੰਡੇ ਨਾਲ ਜੁੜੇ ਹੋ, ਤਾਂ ਵੀਰੇ ਜ਼ਰੂਰ ਇੱਕ ਵਾਰ ਤੁਹਾਨੂੰ ਬੇਨਤੀ ਆ ਮੇਰੇ ਵੱਲੋਂ ਵੀ ਇੱਕ ਵਾਰ ਮੇਰੇ ਚੈਨਲ ਨੂੰ ਖੋਲ੍ਹ ਕੇ ਜ਼ਰੂਰ ਵੀਰੇ ਦੇਖਿਓ। ਪ੍ਰੋਡਕਟ ਨੇ ਜਿਹੜੇ ਮੇਰੇ ਪਾਏ ਹੋਏ, ਆਲਾ ਦਰਜੇ ਦੇ, ਜਿਹੜੇ ਉਂਗਲਾਂ ਦੇ ਉੱਤੇ ਗਿਣੇ ਜਾਣ ਵਾਲੇ ਪ੍ਰੋਡਕਟ ਨੇ, ਉਹ ਮੈਂ ਪਾਏ ਹੋਏ ਨੇ, ਜਿਹੜੇ ਅੱਜ ਤੱਕ ਕਿਸੇ ਨੇ ਦਿਖਾਏ ਵੀ ਨਹੀਂ। ਵੀਡੀਓ ਤਾਂ ਕਿਸੇ ਨੇ ਕੀ ਬਣਾ ਕੇ ਪਾਉਣੀ ਆ, ਉਹਨਾਂ ਦਾ ਤੁਸੀਂ ਨਾਂ ਹੀ ਨਹੀਂ ਵੀਰੇ ਸੁਣਿਆ ਹੋਣਾ ਕਦੇ। ਕਈ ਕਬੂਤਰਬਾਜ਼ ਭਰਾਵਾਂ ਨੇ ਤਾਂ ਨਾਂ ਹੀ ਨਹੀਂ ਸੁਣਿਆ। ਹੁਣ ਜਿਨ੍ਹਾਂ ਦੇ ਵੀਰੇ ਬਾਹਰ ਲਿੰਕ ਨੇ, ਉਹਨਾਂ ਨੂੰ ਤਾਂ ਸਾਰਾ ਪਤਾ। ਕਿਸੇ ਦਾ ਭਰਾ ਕੈਨੇਡਾ 'ਚ, ਕਿਸੇ ਦਾ ਅਮੈਰੀਕਾ 'ਚ, ਕਿਸੇ ਦਾ ਤਾਇਆ ਹੈ ਨਾ ਬੈਲਜੀਅਮ 'ਚ, ਕਿਸੇ ਦਾ ਚਾਚਾ ਇਟਲੀ 'ਚ। ਜਿੰਨੇ ਕਬੂਤਰਬਾਜ਼ ਭਰਾਵਾਂ ਦੇ ਬਾਹਰ ਲਿੰਕ ਨੇ, ਉਹਨਾਂ ਨੂੰ ਤਾਂ ਸਾਰਾ ਪਤਾ ਇਹਨਾਂ ਬਾਹਰਲੇ ਪ੍ਰੋਡਕਟਾਂ ਦਾ, ਵਰਤਦੇ ਵੀ ਨੇ। ਇਹ ਵੀਰੇ ਕੋਈ ਮੰਨੇ ਨਾ ਮੰਨੇ, ਮੈਂ ਕਹਿਣਾ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ, ਮੈਂ ਅਕਾਲ ਪੁਰਖ ਨੂੰ ਇਹ ਗੱਲ ਮੈਂ ਕਹਿਣਾ, 100 ਦੇ ਵਿੱਚੋਂ 50% ਬੰਦੇ ਬਾਹਰਲੇ ਪ੍ਰੋਡਕਟ ਵਰਤਦੇ ਨੇ ਬਾਈ। ਜਿਹੜੇ ਤਕੜੇ ਤਕੜੇ ਕਬੂਤਰਬਾਜ਼ ਨੇ ਨਾ, ਨਾਮੀ ਖਿਡਾਰੀ, ਇਹ ਬਾਹਰਲੇ ਪ੍ਰੋਡਕਟ ਨੇ ਉਹ ਕਬੂਤਰਬਾਜ਼ੀ ਦੇ ਵਿੱਚ ਵਰਤਦੇ ਨੇ।
ਕਿਉਂਕਿ ਜਿਹੜਾ ਬਾਹਰਲਾ ਪ੍ਰੋਡਕਟ ਹੈ, ਅੱਜ ਕੱਲ੍ਹ ਬਹੁਤ ਕਬੂਤਰਬਾਜ਼ੀ ਦੇ ਵਿੱਚ ਵਰਤਿਆ ਜਾਂਦਾ। 100 ਚੋਂ 50% ਜਿਹੜੇ ਨਾਮੀ ਖਿਡਾਰੀ ਨੇ, ਉਹ ਵੀ ਇਹ ਸਮਾਨ ਵਰਤਦੇ ਨੇ ਬਾਹਰਲਾ। ਦੂਸਰਾਂ ਨੂੰ ਵੀ ਇਹ ਸਮਾਨ ਵਰਤਿਆ ਜਾਂਦਾ ਬਾਹਰਲਾ, ਕਹਿਰਾਂ ਨੂੰ ਵੀ ਵਰਤਿਆ ਜਾਂਦਾ। ਇਹ ਦੋਨਾਂ ਵਾਸਤੇ ਵੀਰੇ ਕੰਮ ਕਰਦਾ ਜਿਹੜਾ ਬਾਹਰਲਾ ਪ੍ਰੋਡਕਟ ਹੈ। ਕੋਈ ਵੀ ਐਨਰਜੀ ਵਾਲਾ, ਰਿਕਵਰੀ ਵਾਲਾ ਪ੍ਰੋਡਕਟ ਹੈ ਨਾ, ਦੂਸਰਾਂ ਨੂੰ ਵੀ, ਕਹਿਰਾਂ ਨੂੰ ਵੀ, ਦੋਨਾਂ ਲਈ ਵਰਤਿਆ ਜਾਂਦਾ। ਬਾਕੀ ਮੇਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਵੇਂ ਮੁੰਡੇ ਜਿੰਨੇ ਵੀ ਵੀਡੀਓ ਨਾਲ ਜੁੜੇ ਨੇ। ਤੇ ਹੁਣ ਆਪਾਂ ਵੀਡੀਓ ਬਣਾ ਕੇ ਪਾਇਆ ਕਰਾਂਗੇ ਬਾਹਰਲੇ ਪ੍ਰੋਡਕਟਾਂ ਦੀ। ਤੇ ਜਿਹੜੇ ਭਰਾ ਬਾਹਰ ਯੂਰਪ 'ਚ ਵੀ ਰਹਿੰਦੇ ਨੇ ਇੱਥੇ, ਜਿਹੜੇ ਪ੍ਰੋਡਕਟ ਬਾਰੇ ਵੀਰੇ ਨਹੀਂ ਪਤਾ ਵੀ ਕਿੱਦਾਂ ਵਰਤਣਾ ਜਾਂ ਕਿਵੇਂ ਲਾਉਣਾ, ਮੇਰੇ ਫੋਨ ਦੇ ਉੱਤੇ ਮੈਸੇਜ ਕਰ ਦਿਓ ਵੀਰੇ, ਥੱਲੇ ਕਮੈਂਟ ਕਰ ਦਿਓ, ਤਾਂ ਬਾਈ ਆਪਾਂ ਇਮਾਨਦਾਰੀ ਨਾਲ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੁਹਾਨੂੰ ਦੱਸਾਂਗੇ। ਕਰਨਾ ਕਰਾਉਣਾ ਬਾਬੇ ਨਾਨਕ ਦੇ ਹੱਥ। ਜੇ ਕਿਸੇ ਭਰਾ ਨੂੰ ਨਹੀਂ ਪਤਾ ਕਿਸੇ ਪ੍ਰੋਡਕਟ ਬਾਰੇ ਨਾ ਵੀ ਕਿੱਦਾਂ ਲਾਉਣਾ, ਕਿਵੇਂ ਵਰਤਣਾ, ਆਪਾਂ ਉਹ ਵੀ ਦੱਸਾਂਗੇ ਵੀਰੇ। ਕਈ ਭਰਾ ਪ੍ਰੋਡਕਟ ਮੰਗਾ ਤਾਂ ਲੈਂਦੇ ਨੇ, ਲਾਉਣ ਦਾ ਪਤਾ ਨਹੀਂ ਵੀ ਵਰਤਣਾ ਕਿੱਦਣ, ਕਿਵੇਂ ਆ। ਆਪਾਂ ਵਰਤਣ ਦੀ ਵਿਧੀ ਵੀ ਦੱਸਾਂਗੇ ਤੁਹਾਨੂੰ ਵੀ ਕਿੱਦਾਂ ਵਰਤਣਾ। ਸੋ ਮੇਰੇ ਭਰਾ, ਲਾਸਟ ਦੇ ਵਿੱਚ ਜੇ ਕੋਈ ਵੀਰੇ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਨਾ। ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਵੀਰੇ, ਤਾਂ ਮਾਫੀ ਦਾ ਇਜਾਜ਼ਤ ਆ ਮੇਰੇ ਭਰਾ। ਤਾਂ ਜਿੰਨੇ ਵੀ ਭਰਾ ਨਾਲ ਜੁੜੇ ਹੋਏ ਨੇ ਚੈਨਲ ਦੇ ਬਾਈ ਪਹਿਲਾਂ ਤੋਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਜਿਹੜੇ ਭਰਾ ਮੇਰੇ ਨਾਲ ਜੁੜੇ ਹੋਏ ਨੇ। ਬਾਕੀ ਨਵੇਂ ਮੁੰਡੇ ਜਿਹੜੇ ਹੁਣ ਵੀਡੀਓ ਦੇਖ ਰਹੇ ਨੇ ਮੇਰੀ, ਤਾਂ ਚੈਨਲ ਵੀਰੇ ਸਬਸਕ੍ਰਾਈਬ ਕਰ ਲਿਓ। ਕਬੂਤਰਾਂ ਦੇ ਜਿੰਨੇ ਵੀ ਪ੍ਰੋਡਕਟ ਨੇ ਬਾਹਰਲੇ, ਉਹਨਾਂ ਦੀ ਹੁਣ ਆਪਾਂ ਵੀਡੀਓ ਬਣਾ ਕੇ ਪਾਇਆ ਕਰਾਂਗੇ ਚੈਨਲ ਤੇ। ਤੇ ਕੁਝ ਕੁ ਵੀਡੀਓ ਪਹਿਲਾਂ ਪਾਈਆਂ ਵੀ ਹੋਈਆਂ ਨੇ। ਇਹ ਟੌਪ ਕਲਾਸ ਪ੍ਰੋਡਕਟ ਨੇ, ਇਹ ਕਿਸੇ ਨੇ ਨਹੀਂ ਵੀਰੇ ਦੱਸਣੇ ਤੁਹਾਨੂੰ। ਚੈਨਲ ਸਬਸਕ੍ਰਾਈਬ ਕਰ ਲਿਓ। ਜਿਹੜੇ ਪ੍ਰੋਡਕਟ ਤੁਸੀਂ ਸੁਣੇ ਵੀ ਨਹੀਂ, ਕਦੇ ਦੇਖੇ ਵੀ ਨਹੀਂ ਨਾ, ਆਪਾਂ ਉਹ ਵੀ ਤੁਹਾਡੇ ਸਾਹਮਣੇ ਲਾਏ ਆਉਣੇ ਨੇ। ਆਪਾਂ ਜਿੱਦਾਂ ਕਹਿੰਦੇ ਹੁੰਦੇ ਵੀ ਸੱਪ ਪੂੰਛਾਂ ਤੋਂ ਫੜ ਫੜ ਖਿੱਚਣੇ ਨੇ, ਆਪਾਂ ਇੱਦਾਂ ਸੱਪ ਕੱਢਣੇ ਨੇ। ਆਪਾਂ ਜ਼ਹਿਰੀਲੇ ਸੱਪ ਨੇ ਜਿਹੜੇ, ਇੱਦਾਂ ਲਿਆ ਕੇ ਨਾ ਚੈਨਲ ਦੇ ਉੱਤੇ ਆਪਾਂ ਨੇ ਤੁਹਾਡੇ ਸਾਹਮਣੇ, ਤੁਹਾਡੇ ਰੂਬਰੂ ਕਰ ਦੇਣੇ ਆ, ਜਿੰਨੇ ਵੀ ਬਾਹਰਲੇ ਪ੍ਰੋਡਕਟ ਨੇ। ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਜੁੜ ਜਿਓ ਮੇਰੇ ਸਾਰੇ ਭਰਾ, ਵੀ ਤੁਹਾਡਾ ਫਾਇਦਾ ਹੋਵੇ, ਹੈ ਨਾ। ਸੋ ਲਾਸਟ ਦੇ ਵਿੱਚ ਧੰਨਵਾਦ ਵੀਰੇ ਸਾਰਿਆਂ ਦਾ, ਤੇ ਚੜ੍ਹਦੀ ਕਲਾ 'ਚ ਰਹੋ, ਚੜ੍ਹਦੀ ਕਲਾ 'ਚ ਰਹੋ ਮੇਰੇ ਭਰਾ ਸਾਰੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਮੇਰੇ ਭਰਾਵਾਂ ਨੂੰ।